ਨਾ ਨਾ, ਇਸ ਨੂੰ ਆਪਣੀ ਕਾਰਵਾਈ ਕਰ। ਉਹ ਲੱਡੂ ਦਿਓ ਬਾਈ ਇਹਨੂੰ ਦੁਕਾਨ ਨੂੰ।
ਲੈ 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 ਬਾਈ।
ਚੱਲ ਬਸ ਰੱਖਣ ਤੱਕ ਕਰੀ ਆ ਮੈਂ ਤਾਂ ਕੈਪਚਰ।
ਚੇਅਰਮੈਨ ਸਾਹਿਬ ਜੀ, ਡੇਰਾ ਸੱਚਾ ਸੌਦਾ ਵੱਲੋਂ ਹਰ ਸਾਲ ਪੰਦਰਾਂ ਅਗਸਤ ਨੂੰ ਪੌਦੇ ਲਗਾਏ ਜਾਂਦੇ ਆ। ਤੁਹਾਡਾ ਕੀ ਕਹਿਣਾ ਵੀ ਕਿੰਨੇ ਕੁ ਜ਼ਰੂਰੀ ਆ ਪੌਦੇ ਅੱਜ ਆਪਣੇ ਵਾਸਤੇ ਲਾਉਣ ਬਾਰੇ?
ਮੈਂ ਸਮਝਦਾ ਵੀ ਜਿਹੜਾ ਸਾਡਾ ਨਗਰ ਹੈ, ਇਹ ਪਿੰਡ ਪੰਜੌਲਾ ਬਹੁਤ ਵਧੀਆ ਭਾਗਾਂ ਵਾਲਾ ਪਿੰਡ ਹੈ, ਜਿਸ ਨੂੰ ਕਿ ਡੇਰਾ ਸੱਚਾ ਸੌਦਾ ਵੱਲੋਂ ਜਿੰਨੇ ਵੀ ਸਾਡੇ ਪ੍ਰੇਮੀ ਆ, ਸਭ ਤੋਂ ਪਹਿਲਾਂ ਤਾਂ ਵੱਡੀ ਗੱਲ ਆ ਵੀ ਵੱਡੀ ਤਾਦਾਦ 'ਚ ਸਾਡੇ ਪਿੰਡ ਪ੍ਰੇਮੀ ਆ, ਉਹਨਾਂ ਦੀ ਬਦੌਲਤ ਹੈ। ਜਿਵੇਂ ਕਿ ਅੱਜ ਜਿਹੜੀ ਸਰਕਾਰ ਹੈ ਯੁੱਧ ਨਸ਼ਿਆਂ ਵਿਰੁੱਧ ਚੱਲ ਰਹੀ ਹੈ, ਪਰ ਇਹ ਜਿਹੜੀ ਸਮੱਸਿਆਵਾਂ ਇਹ ਸਾਡੇ ਪਿੰਡ ਵਿੱਚ ਮੈਂ ਕਹਿੰਦਾ ਵੀ ਸਾਡੇ ਡੇਰਾ ਸੱਚਾ ਸੌਦਾ ਵੱਲੋਂ ਸਭ ਤੋਂ ਵੱਡਾ ਕੰਟਰੋਲ ਹੈ। ਉਹ ਇਹੋ ਜਿਹੀ ਸਮੱਸਿਆ ਸਾਡੇ ਪਿੰਡ ਸਾਡੇ ਇਲਾਕੇ 'ਚ ਕਿਤੇ ਨਹੀਂ ਹੈਗੀ। ਤੇ ਉਸ ਤੇ ਅਗਲਾ ਵਧਾਊ ਕਰਮ, ਉਸ ਤੇ ਜਿਹੜਾ ਅਗਲਾ ਵਧੂ ਕਰਮ ਹੈ ਵੀ ਹਰ ਵਾਰ ਇਹ ਜਿਹੜਾ ਡੇਰਾ ਸੱਚਾ ਸੌਦਾ ਵੱਲੋਂ ਫਰੀ ਪੇਡੇ ਲਗਾਏ ਜਾਂਦੇ ਆ।
ਪੌਦੇ ਲਾਉਣ
ਜੇ ਕਿਤੇ ਵੀ ਥਾਂ ਮਿਲਦੀ ਹੈ, ਇੱਥੇ ਤਾਂ ਅੱਜ ਸਭ ਤੋਂ ਵੱਡਾ ਸੁਭਾਗਾ ਸਮਾਂ ਵੀ ਸਾਡੇ ਪ੍ਰੇਮੀਆਂ ਨੇ ਆਪ ਪੈਸੇ ਇਕੱਠੇ ਕਰਕੇ ਕਿਣਕਾ ਕਿਣਕਾ ਕਰਕੇ ਆਪਣੀ ਜੇਬ ਚੋਂ ਜ਼ਮੀਨ ਮੁੱਲ ਲੈ ਕੇ ਜਿਹੜਾ ਸਤਸੰਗ ਘਰ ਦੀ ਉਰੇ ਨਾਮ ਚਰਚਾ ਘਰ ਦੀ ਜਿਹੜੀ ਸਥਾਪਨਾ ਕਰ ਰਹੇ ਹਾਂ, ਪਰ ਉਸ ਦੇ ਵਿੱਚ ਅੱਜ ਪੇਡੇ ਲਾਉਣ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ, ਫਲਾਂ ਵਾਲੇ ਬੂਟੇ ਲਾਏ ਆ। ਇਹ ਬੂਟੇ ਇਕੱਲੇ ਡੇਰੇ ਸੱਚਾ ਸੌਦਾ ਦੇ ਪ੍ਰੇਮੀਆਂ ਨੇ ਨਹੀਂ ਖਾਣੇ, ਇਹ ਸਮੁੱਚੀ ਸੰਗਤ ਨੂੰ ਜੋ ਫਲ ਮਿਲੇਗਾ, ਜੋ ਆਕਸੀਜਨ ਮਿਲੇਗੀ, ਉਹ ਸਾਡੇ ਸਮੁੱਚੇ ਇਲਾਕੇ ਨੂੰ ਮਿਲੇਗੀ। ਆਪਾਂ ਘੁੰਮਣ ਜਾਂਦੇ ਹਾਂ, ਕੋਈ ਪਹਾੜਾਂ ਜਾ ਰਿਹਾ, ਕੋਈ ਹਿਮਾਚਲ ਜਾ ਰਿਹਾ, ਕਿਉਂ ਜਾ ਰਹੇ ਆ ਉੱਥੇ? ਉੱਥੇ ਹਰਿਆਵਲੀ ਹੈ, ਉੱਥੇ ਬੂਟੇ ਹੈ। ਪਰ ਸਾਡੀ ਜਿਹੜੀ ਇਹ ਸੰਗਤ ਹੈ, ਇਹ ਉਰੇ ਵੀ ਉਹਨਾਂ ਦੀ ਜਿਹੜੀ ਮਤਲਬ ਨਕਲ ਹੈ, ਜਿਹੜੀ ਉਹਨਾਂ ਵਾਲਾ ਸਿਸਟਮ ਹੈ, ਇਹ ਬਣਾਉਣ ਜਾ ਰਹੀ ਹੈ। ਇਹ ਸਭ ਤੋਂ ਵੱਡਾ ਸੁਭਾਗਾ ਸਮਾਂ, ਅਸੀਂ ਕਰਮਾਂ ਵਾਲੇ ਹਾਂ ਸਾਰੇ ਵੀ ਜਿਹੜਾ ਕਿ ਪਰਮ ਪਿਤਾ ਗੁਰਮੀਤ ਰਾਮ ਰਹੀਮ ਜੀ ਦੀ ਉਹਨਾਂ ਦੀ ਜਿਹੜੀ ਬਖਸ਼ੀ ਹੋਈ ਪਨੀਰੀ ਹੈ ਅੱਗੇ, ਉਹ ਸਾਡੇ ਸਾਰੇ ਇਲਾਕੇ ਨੂੰ ਉਸ ਤਰ੍ਹਾਂ ਹੀ ਪ੍ਰਫੁੱਲਤ ਕਰਨ ਜਾ ਰਹੀ ਹੈ। ਇਹਨਾਂ ਨੂੰ ਬਹੁਤ ਬਹੁਤ ਵਧਾਈ ਹੈ ਸਾਡੇ ਸਮੁੱਚੇ ਪ੍ਰੇਮੀਆਂ ਨੂੰ ਜਿਹੜੇ ਇਹ ਉਪਰਾਲਾ ਕਰ ਰਹੇ ਆ। ਇਕੱਲੇ ਇਸ ਸਤਸੰਗ ਘਰ 'ਚ ਨਹੀਂ, ਇਹ ਸਮੁੱਚੇ ਸਾਡੇ ਪਿੰਡ 'ਚ, ਭਾਵੇਂ ਉਹ ਕਿਸੇ ਵੀ ਧਰਮ ਸਥਾਨ ਦੀ ਜਗ੍ਹਾ, ਭਾਵੇਂ ਉਹ ਮੜੀਆਂ, ਕਬਰਾਂ, ਕਿਤੇ ਵੀ ਇਹਨਾਂ ਨੂੰ ਵਿਹਲੀ ਥਾਂ ਮਿਲਦੀ ਹੈ। ਮੈਂ ਕਹਿੰਦਾ ਵੀ ਖੁਦ ਮੇਰੇ ਘਰੇ ਅੱਜ ਪੰਜ ਛੇ ਸਾਲ ਦਾ ਬੂਟਾ ਹੋਇਆ ਖੜਾ, ਅੱਜ ਵੀ ਉਹ ਕਹਿੰਦੇ ਆ ਯਾਰ ਆਹ ਸਾਡਾ ਡੇਰੇ ਵਾਲਾ ਬੂਟਾ ਹੈ, ਔਰ ਘੱਟ ਤੋਂ ਘੱਟ ਐਡੇ ਐਡੇ ਅਮਰੂਦ ਲੱਗ ਰਹੇ ਆ। ਤੁਸੀਂ ਇਸ ਟਾਈਮ ਵੀ ਜਾ ਕੇ ਦੇਖ ਸਕਦੇ ਹੋ, ਔਰ ਕਿਸੇ ਤੋਂ ਕੋਈ ਕੀਮਤ ਨਹੀਂ, ਆਪ ਜਾ ਕੇ ਲਾ ਕੇ ਆਉਂਦੇ ਆ। ਤੁਸੀਂ ਦੱਸੋ ਵੀ ਇੰਨਾ ਫ੍ਰੀ ਬੂਟੇ ਵੀ ਤੇ ਲਾਉਣ ਵਾਲੇ ਦਾ ਸਮਾਂ ਵੀ ਕਿੱਥੇ ਮਿਲਦਾ? ਕੌਣ ਅੱਜ ਸਮਾਜ 'ਚ ਵੱਡੀ ਵੱਡੀ ਸੰਸਥਾਵਾਂ ਨੇ, ਬਹੁਤ ਵੱਡੇ ਵੱਡੇ ਗੁਰੂ ਘਰ ਨੇ, ਬਹੁਤ ਵੱਡੇ ਵੱਡੇ ਮੰਦਿਰ ਨੇ, ਕਿਸੇ ਵੱਲੋਂ ਵੀ ਇਹ ਜਿਹੜਾ ਉਪਰਾਲਾ ਕਿਤੇ ਨਹੀਂ ਉਲੀਕਿਆ ਜਾਂਦਾ। ਇਹ ਸਾਡਾ ਸਭ ਤੋਂ ਵੱਡਾ ਉਪਰਾਲਾ ਡੇਰਾ ਸੱਚਾ ਸੌਦਾ ਦੇ ਪ੍ਰੇਮੀਆਂ ਵੱਲੋਂ ਵਿੱਢਿਆ ਜਾ ਰਿਹਾ, ਹਰ ਵਾਰ ਲਾ ਰਹੇ ਆ। ਇਹਨਾਂ ਨੂੰ ਬਹੁਤ ਬਹੁਤ ਵਧਾਈ ਹੈ। ਪਰਮਾਤਮਾ ਇਹਨਾਂ ਨੂੰ ਦੁੱਗਣੀ ਚੌਗਣੀ ਹੋਰ ਸੁਮੱਤ ਬਖਸ਼ੇ ਤੇ ਐਂ ਹੀ ਲਾਉਂਦੇ ਜਾਣ ਤੇ ਸਾਡੇ ਇਲਾਕੇ ਨੂੰ ਸਾਰੇ ਨੂੰ ਹਰਿਆ ਭਰਿਆ ਬਣਾਉਂਦੇ ਜਾਣ। ਬਹੁਤ ਬਹੁਤ ਇਹਨਾਂ ਨੂੰ ਵਧਾਈਆਂ, ਮੁਬਾਰਕਾਂ ਤੇ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਤੇਰਾ ਹੀ ਆ।
ਇੱਕ ਸੌ ਸਤਾਹਠਵਾਂ ਜਿਹੜਾ ਮਾਨਵਤਾ ਭਲਾਈ ਕੈਂਪ ਹੈ, ਉਹ ਡੇਰਾ ਸੱਚਾ ਸੌਦਾ ਵੱਲੋਂ ਚਲਾ ਚਲਾਇਆ ਜਾ ਰਿਹਾ ਹੈ ਤੇ ਸਾਡੇ ਜਿੰਨੇ ਵੀ ਇਲਾਕੇ ਦੇ ਆਗੂ, ਪ੍ਰੇਮੀ ਆਗੂ ਨੇ ਡੇਰੇ ਵੱਲੋਂ ਜਿਨ੍ਹਾਂ ਦੀ ਵੀ ਡਿਊਟੀਆਂ ਲਾਈ ਗਈਆਂ, ਉਹਨਾਂ ਦੇ ਨਾਲ ਸਮੁੱਚੀ ਸੰਗਤ ਜੁੜ ਕੇ ਇਹਨਾਂ ਕੈਂਪਾਂ ਨੂੰ ਚਲਾ ਰਹੀ ਹੈ। ਇਹਨਾਂ ਕੈਂਪਾਂ ਦੇ ਵਿੱਚ ਮੈਂ ਤੁਹਾਨੂੰ ਕਹਿੰਦਾ ਵੀ ਹਰ ਵਾਰ ਆਪਾਂ ਸ਼ਹਿਰਾਂ ਦੇ ਵਿੱਚ ਆਪਣਾ ਸਾਡਾ ਜ਼ਿਲ੍ਹਾ ਤਹਿਸੀਲ ਪਟਿਆਲਾ ਹੈ, ਉੱਥੇ ਬਹੁਤ ਵੱਡੇ ਹਸਪੀਟਲਾਂ ਬਣੇ ਹੋਏ ਗੌਰਮੈਂਟ ਵੱਲੋਂ, ਪਰ ਉਹ ਇੱਕ ਪਾਸੇ ਹੈ, ਸਾਡਾ ਡੇਰਾ ਸੱਚਾ ਸੌਦਾ ਦੀ ਛੋਟੀ ਜਿਹੀ ਇਕਾਈ ਹੈ, ਉਹ ਮੈਂ ਕਹਿੰਦਾ ਵੀ ਸਾਡੇ ਸਰਕਾਰ ਤੋਂ ਵੀ ਉੱਪਰ ਹੈ, ਕਿਉਂਕਿ ਉਸ ਦੇ ਵਿੱਚ ਬਲੱਡ ਕੈਂਪ ਬਲੱਡ ਕੈਂਪ ਦੇ ਵਿੱਚ ਮੈਂ ਕਹਿੰਦਾ ਵੀ ਪ੍ਰੇਮੀਆਂ ਵੱਲੋਂ ਇੱਕ ਹੜ੍ਹ ਚਲਾਇਆ ਜਾਂਦਾ। ਉਂਝ ਤੁਸੀਂ ਕਹਿ ਦਿਓ ਵੀ ਯਾਰ ਰਜਿੰਦਰਾ 'ਚ ਜਾਂ ਕਿਸੇ ਵੀ ਹਸਪੀਟਲ 'ਚ ਦਸ ਬੋਤਲਾਂ ਬਲੱਡ ਦੀਆਂ ਲੋੜ ਲੋੜ ਹੈ, ਤੁਹਾਡਾ ਇੱਕ ਵੀ ਬੰਦਾ ਨਹੀਂ ਜਾਂਦਾ, ਪਰ ਸਾਡੇ ਸਰਸੇ ਵਾਲੇ ਪ੍ਰੇਮੀਆਂ ਵੱਲੋਂ ਇੱਕ ਖੂਨ ਦੀ ਨਹਿਰ ਵਾਂਗ ਵਗਾਈ ਜਾਂਦੀ ਹੈ। ਜਿਵੇਂ ਕਿ ਤੁਸੀਂ ਪੰਜ ਨੂੰ ਕਹੋਗੇ ਤਾਂ ਪੰਜਾਹ ਹੋਣਗੇ, ਕਿਉਂਕਿ ਇਹ ਜਿਹੜੀ ਸੁਮੱਤ ਹੈ, ਇਹ ਜਿਹੜੀ ਅਕਲ ਹੈ, ਜਿਹੜੀ ਸਮਝ ਹੈ, ਉਹ ਡੇਰਾ ਸੱਚਾ ਸੌਦਾ ਵੱਲੋਂ ਸਤਸੰਗਾਂ ਦੇ ਰਹਿਤ, ਨਾਮ ਚਰਚਾਵਾਂ ਦੇ ਰਹਿਤ ਉਹਨਾਂ ਨੂੰ ਸਮਝਾਈ ਜਾਂਦੀ ਹੈ। ਉਹਨਾਂ ਦਾ ਜਿਹੜਾ ਦਿਲ ਹੈ ਉਹ ਦਰਿਆ ਉਹ ਵੱਡਾ ਕਰਿਆ ਜਾਂਦਾ ਹੈ। ਬਹੁਤ ਸਾਰੇ ਪ੍ਰੇਮੀ ਅਧਵੱਟੀ ਉਮਰ 'ਚ ਜਾਂ ਡੈਥ ਦੇ ਨੇੜੇ ਆ, ਜਾਂ ਉਹਨਾਂ ਨੂੰ ਲੱਗਦਾ ਵੀ ਯਾਰ ਮੇਰਾ ਸਰੀਰ ਮੇਰਾ ਆਪਣੇ ਵੱਲੋਂ ਤਾਂ ਗਿਆ ਤੇ ਮੈਂ ਕਿਸੇ ਹੋਰ ਨੂੰ ਦਾਨ ਕਰ ਦਿਆਂ, ਉਹ ਆਪਣੀਆਂ ਅੱਖਾਂ ਦਾਨ ਕਰ ਰਹੇ ਨੇ, ਆਪਣੇ ਸਰੀਰ ਦਾ ਕੋਈ ਵੀ ਅੰਗ ਹੈ ਉਹ ਸਭ ਤੋਂ ਵੱਡਾ ਦਾਨ ਕਰ ਰਹੇ ਨੇ। ਤੇ ਡੇਰਾ ਸਰਸਾ ਵੱਲੋਂ ਉਹਨਾਂ ਅੰਗਾਂ ਨੂੰ ਦੂਜੇ ਜਿਹੜੇ ਜੀਵਤ ਸਾਡੇ ਮਤਲਬ ਮੈਂਬਰ ਨੇ ਜਾਂ ਕੋਈ ਵੀ ਆਦਮੀ ਹੈ, ਉਹ ਉਹਨਾਂ ਨੂੰ ਦਾਨ ਵਿੱਚ ਦਿੱਤਾ ਜਾ ਰਿਹਾ ਹੈ। ਤੇ ਹੋਰ ਉਸ ਤੋਂ ਇਲਾਵਾ ਜਿਵੇਂ ਕਿ ਕਿਸੇ ਵਾਸਤੇ ਬਾਡੀ ਦਾਨ, ਬਾਡੀ ਟੋਟਲ ਬਾਡੀ ਦੇ ਦਾਨ, ਤਾਂ ਉਹ ਕਿਸੇ ਵੀ ਸਰੀਰ ਦੇ ਕਿਸੇ ਵੀ ਅੰਗ ਦੀ ਲੋੜ ਹੈ ਤਾਂ ਉਹ ਸਾਡੇ ਇਹਨਾਂ ਹਸਪੀਟਲਾਂ 'ਚੋਂ ਜਿੰਨੇ ਵੀ ਨਾਮ ਚਰਚਾ ਘਰਾਂ 'ਚ ਉਹਨਾਂ 'ਚ ਦਿੱਤਾ ਲਿਖ ਕੇ ਦਿੱਤਾ ਜਾਂਦਾ ਵੀ ਆਹ ਫਲਾਣਾ ਜਿਹੜਾ ਮੈਂਬਰ ਹੈ, ਇਹ ਆਪਣਾ ਬਾਡੀ ਦਾ ਫਲਾਣਾ ਅੰਗ ਦਾਨ ਕਰਨਾ ਚਾਹੁੰਦਾ ਜਾਂ ਦਾਨ ਕਰ ਰਿਹਾ, ਤੇ ਉਹ ਡੇਰਾ ਸੱਚਾ ਸੌਦਾ ਦੇ ਜਿੰਨੇ ਵੀ ਵੱਡੇ ਹਸਪੀਟਲ ਹੈ ਉਹਨਾਂ ਦੇ ਵਿੱਚ ਜਾ ਕੇ ਕੀਤੇ ਜਾਂਦੇ ਨੇ ਤੇ ਉਹਨਾਂ ਲੋਕਾਂ ਨੂੰ ਦਿੱਤੇ ਜਾਂਦੇ ਨੇ। ਤੇ ਉਸ ਤੋਂ ਇਲਾਵਾ ਕਿਸੇ ਵੀ ਸੰਗਤ ਇਲਾਕੇ 'ਚ ਜੇ ਕਿਸੇ ਵੀ ਪ੍ਰਾਣੀ ਨੂੰ ਇਹੋ ਜਿਹੀ ਸਮੱਸਿਆ ਆ ਜੇ ਵੀ ਜਿਸ ਦਾ ਘਰ ਢਹਿ ਗਿਆ, ਡੁੱਬ ਗਿਆ, ਨਹੀਂ ਬਣਿਆ, ਗਿਰ ਗਿਆ, ਤਾਂ ਉਸ ਨੂੰ ਵੀ ਸਾਡੀ ਸੰਗਤ ਵੱਲੋਂ ਮੈਂ ਕਹਿੰਦਾ ਵੀ ਘੰਟਿਆਂ 'ਚ, ਮਿੰਟਾਂ 'ਚ ਕਲੈਕਟ ਕਰਕੇ ਆਪਸ 'ਚੋਂ ਹੀ, ਇਹ ਨਹੀਂ ਹੈਗਾ ਕਿਸੇ 'ਚੋਂ, ਇਹ ਇਹਨਾਂ 'ਚ ਐਡੀ ਕੁ ਦਰਿਆ ਦਿਲੀ ਹੈ ਸਾਡੇ ਇਹਨਾਂ ਪ੍ਰੇਮੀਆਂ 'ਚ, ਕਿਵੇਂ ਮਹਾਰਾਜ ਦੀ ਇਹਨਾਂ ਦੇ ਉੱਪਰ ਕਿਰਪਾ ਹੈ ਵੀ ਮੈਂ ਕਹਿੰਦਾ ਮਿੰਟਾਂ 'ਚ ਉਹਨਾਂ ਨੂੰ ਕਲੈਕਟ ਕਰਕੇ ਰਾਤ ਰਾਤ ਉਹਨਾਂ ਦਾ ਘਰ ਖੜਾ ਕਰ ਦਿੰਦੇ ਨੇ। ਰਾਤ ਰਾਤ ਉਹਨਾਂ ਦੇ ਜਿਹੜੇ ਜੀਵ ਨੂੰ, ਕਿਸੇ ਵੀ ਬੰਦੇ ਨੂੰ ਕੋਈ ਸਮੱਸਿਆ ਆਉਂਦੀ ਹੈ, ਰਾਤ ਰਾਤ ਉਹਦੀ ਜਿਹੜੀ ਟੋਟਲ ਸਮੱਸਿਆ ਉਸ ਦਾ ਹੱਲ। ਕਿਸੇ ਨੂੰ ਹਾਰਟ ਦੀ ਲੋੜ ਹੈ, ਕਿਸੇ ਨੂੰ ਅੱਖਾਂ ਦੀ ਲੋੜ ਹੈ, ਕਿਸੇ ਨੂੰ ਹੋਰ ਅੰਗ ਦੀ ਲੋੜ ਹੈ, ਟੋਟਲ ਬਾਡੀ ਦੇ ਅੰਗ ਹੈ ਜਿਹੜੇ ਸਾਡੇ ਇਹਨਾਂ ਹਸਪੀਟਲਾਂ ਚੋਂ, ਇਹਨਾਂ ਘਰਾਂ ਚੋਂ ਹਰ ਬੰਦੇ ਨੂੰ ਬਰਾਮਦ ਨੇ ਬਿਨਾਂ ਕੀਮਤ ਤੋਂ। ਤੇਰਾ ਹੀ ਆ।